ਬੀਤੇ ਦਿਨੀ ਅਸਾਮ ਦੇ ਡਿਬਰੂਗੜ੍ਹ ਦੇ ਵਿੱਚ ਡਿਊਟੀ ਦੌਰਾਨ ਮਾਨਸਾ ਦੇ ਫੌਜੀ ਜਵਾਨ ਦਾ heartattack ਦੇ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਹੈ ਤੇ ਅੱਜ ਪੂਰੇ ਸਰਕਾਰੀ ਸਨਮਾਨ ਦੇ ਨਾਲ ਰਾਜਵੀਰ ਸਿੰਘ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਗਈ। ਉਹਨਾਂ ਦੇ ਜੱਦੀ ਪਿੰਡ ਲਿਆਂਦ ਕੇ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦਾ ਸੰਸਕਾਰ ਕੀਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ 28 ਸਾਲਾਂ ਰਾਜਵੀਰ ਦੀ ਜਿਹੜਾ ਅਸਾਮ ਦੇ ਡਿਬਰੂਗੜ੍ਹ ਦੇ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ tamkot ਦੇ ਵਿੱਚ ਲਿਆਂਦਾ ਗਿਆ, ਜਿੱਥੇ ਸਰਕਾਰੀ ਸਨਮਾਨ ਦੇ ਨਾਲ ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ ਤੇ ਸੰਸਕਾਰ ਕੀਤਾ ਗਿਆ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਗਈ ਤੇ ਇਸ ਮੌਕੇ ਇਸ ਫੌਜੀ ਜਵਾਨ ਨੂੰ ਆਖਰੀ ਸਫ਼ਰ ਦੇ ਵਿੱਚ ਸਿਜਦਾ ਕਰਨ ਦੇ ਲਈ ਸ਼ਹਿਰ ਦੀਆਂ ਕਈ ਮਹਾਨ ਸ਼ਖਸੀਅਤਾਂ ਵੀ ਉਸ ਦੇ ਵਿੱਚ ਸ਼ਾਮਿਲ ਹੋਈਆਂ। ਤਾਂ ਦੱਸ ਦਈਏ ਕਿ ਜਿੱਥੇ ਸਾਬਕਾ ਫੌਜੀਆਂ ਦੀ ਐਸੋਸੀਏਸ਼ਨ ਦੇ ਵੱਲੋਂ ਇਸ ਮੌਕੇ ਤੇ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ ਤੇ ਉੱਥੇ ਹੀ ਮੌਜੂਦਾ ਵਿਧਾਇਕ ਵਿਜੇ ਸਿੰਗਲਾ ਦੇ ਵੱਲੋਂ ਵੀ ਇਸ ਮੌਕੇ ਜਿਹੜਾ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ ਤੇ ਇਸ ਫੌਜੀ ਜਵਾਨ ਦੀ ਆਖਰੀ ਯਾਤਰਾ ਦੇ ਵਿੱਚ ਉਹ ਸ਼ਾਮਿਲ ਹੋਏ ਨੇ। ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਵਿਧਾਇਕ ਵਿਜੇ ਸਿੰਗਲਾ ਤੇ ਸਾਬਕਾ ਫੌਜੀ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਜੀ, ਇਹ ਸਾਡੇ ਪਿੰਡ tamkot ਦੇ ਨੌਜਵਾਨ ਰਾਜਵੀਰ ਸਿੰਘ ਪੁੱਤਰ ਜਗਸੀਰ ਸਿੰਘ, ਜੋ ਕਿ ਡਿਬਰੂਗੜ੍ਹ ਵਿਖੇ ਬੰਗਾਲ ਰੈਜੀਮੈਂਟ 'ਚ ਬਤੌਰ ਇੰਜੀਨੀਅਰ ਕੰਮ ਕਰ ਰਹੇ ਸੀ ਔਰ ਡਿਊਟੀ ਦੌਰਾਨ ਸ਼ਹਾਦਤ ਪਾ ਗਏ ਨੇ।
ਨੀਵੀਂ ਕਰ ਲੈਣਾ ਯਾਰ। ਅਸੀਂ ਕਿਹੜਾ
ਇੰਜੀਨੀਅਰਿੰਗ ਵਿੰਗ 'ਚ ਕੰਮ ਕਰ ਰਹੇ ਸੀ। ਬੜਾ ਇੱਥੇ ਅਫਸੋਸ ਹੈ, ਪਰ ਸਾਡੇ ਉਹ ਨੌਜਵਾਨ, ਪੰਜਾਬ ਦੇ ਨੌਜਵਾਨ ਹਮੇਸ਼ਾ ਜਦੋਂ ਵੀ ਕਦੇ ਦੇਸ਼ ਨੂੰ ਜ਼ਰੂਰਤ ਪੈਂਦੀ ਹੈ ਸਰਹੱਦਾਂ ਦੀ ਰਾਖੀ ਕਰਨੀ ਹੈ ਜਾਂ ਆਪਣੀ ਡਿਊਟੀ ਨਿਭਾਉਣੀ ਹੈ, ਤਾਂ ਵੱਧ ਚੜ੍ਹ ਕੇ ਉਹ ਅੱਗੇ ਕੁਰਬਾਨੀਆਂ ਕਰਦੇ ਨੇ, ਉਹਨਾਂ ਦਾ ਯੋਗਦਾਨ ਪਾਉਂਦੇ ਨੇ ਔਰ ਉਹਨਾਂ ਦਾ ਨਾਮ ਹਮੇਸ਼ਾ ਸਮਾਜ 'ਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਂਦਾ। ਜਿੱਥੇ ਇੱਕ ਅੱਜ ਬੜਾ ਅਫਸੋਸ ਹੈ ਕਿ ਇੱਕ ਨੌਜਵਾਨ ਆਪਣੇ ਮਾਪਿਆਂ ਦਾ ਪੁੱਤਰ ਔਰ ਬੱਚਿਆਂ ਦਾ ਬਾਪ, ਇੱਕ ਭੈਣ ਦਾ ਭਰਾ ਔਰ ਪਤਨੀ ਦਾ ਘਰ ਵਾਲਾ ਚਲਿਆ ਗਿਆ। ਉੱਥੇ ਇਸ ਪਿੰਡ ਨੂੰ, ਇਸ ਇਲਾਕੇ ਨੂੰ ਉਸ ਨੌਜਵਾਨ ਦੀ ਸ਼ਹਾਦਤ ਤੇ ਮਾਣ ਹੈ ਕਿ ਜਿਹਨੇ ਆਪਣੇ ਦੇਸ਼ ਲਈ ਡਿਊਟੀ ਕਰਦੇ ਹੋਏ ਉੱਥੇ ਆਪਣੇ ਪ੍ਰਾਣ ਤਿਆਗੇ ਨੇ। ਸੋ ਮੈਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਉਹਨਾਂ ਦੇ ਮਾਂ-ਬਾਪ ਨੂੰ ਔਰ ਦੇਸ਼ ਲਈ ਜੋ ਉਹਦੀ ਕੁਰਬਾਨੀ ਹੈ ਉਹ ਲਾਮਿਸਾਲ ਹੈ। ਉਹਦੀ ਸਾਡਾ ਹਮੇਸ਼ਾ ਉਹਦੇ ਅੱਗੇ ਸਿਰ ਝੁਕਦਾ ਰਹੇਗਾ ਔਰ ਉਹਦੀ ਇਹ ਲਾਸਾਨੀ ਕੁਰਬਾਨੀ ਨੂੰ ਹਮੇਸ਼ਾ ਯਾਦ ਰੱਖੇਗਾ।
ਮੈਂ ਜ਼ਿਲ੍ਹਾ ਪ੍ਰਧਾਨ ਵੀ ਹਾਂ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ ਦਾ।
ਇਹ ਜੋ ਅੱਜ ਤੁਸੀਂ ਸਾਰੇ ਆਪਾਂ ਰਾਜਵੀਰ ਸਿੰਘ ਜੀ ਦੀ ਅੰਤਮ ਯਾਤਰਾ 'ਚ ਸ਼ਾਮਲ ਹੋਏ ਆ। ਰਾਜਵੀਰ ਸਿੰਘ ਦੀ 237 ਇੰਜੀਨੀਅਰ ਰੈਜੀਮੈਂਟ ਸੀ। ਜੋ ਇੰਜੀਨੀਅਰ ਰੈਜੀਮੈਂਟ ਹੁੰਦੀ ਆ, ਉਹਦੇ ਲੜਾਈ ਦੇ ਨਾਲ ਨਾਲ ਉਹ ਬਾਕੀ ਫੌਜ ਵਾਸਤੇ ਵੀ ਸਪੋਰਟਿੰਗ ਦਾ ਕੰਮ ਕਰਦੀ ਹੈ, ਜਿਵੇਂ ਪੁਲ ਬਣਾਉਣੇ, ਰਾਹ ਬਣਾਉਣੇ, ਉਹਨਾਂ ਵਾਸਤੇ ਬਿਲਡਿੰਗਾਂ ਕਰਨੀਆਂ, ਤਾਂਹੀਓ ਇਹਨਾਂ ਨੂੰ ਇੰਜੀਨੀਅਰ ਰੈਜੀਮੈਂਟ ਕਿਹਾ ਜਾਂਦਾ। ਤਾਂ ਇਹ 2017 ਦੇ ਵਿੱਚ ਫੌਜ ਦੇ ਵਿੱਚ ਭਰਤੀ ਹੋ ਕੇ ਗਏ ਸੀ ਇੰਜੀਨੀਅਰ ਦੇ ਵਿੱਚ। ਉੱਥੋਂ ਆਪਣੀ ਰੁੜਕੀ ਤੋਂ ਟ੍ਰੇਨਿੰਗ ਕਰਨ ਉਪਰੰਤ ਇਹਨਾਂ ਨੂੰ 237 ਇੰਜੀਨੀਅਰ ਰੈਜੀਮੈਂਟ ਅਲਾਟ ਹੋਈ। 237 ਇੰਜੀਨੀਅਰ ਰੈਜੀਮੈਂਟ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਆਪਣੀ ਡਿਊਟੀ ਕਰੀ। ਡਿਊਟੀ ਕਰਦੇ ਹੋਏ ਇਹ ਜਿਵੇਂ ਦੱਸਦੇ ਨੇ ਕਿ ਟ੍ਰੇਨਿੰਗ ਦੇ ਦੌਰਾਨ ਟ੍ਰੇਨਿੰਗ ਕਰ ਰਹੇ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਫੌਜ ਦੀ ਟ੍ਰੇਨਿੰਗ ਹਾਰਡ ਵੀ ਹੁੰਦੀ ਹੈ, ਕੁਝ ਗਰਮੀ ਦਾ ਮੌਸਮ ਹੈ, ਵੈਸੇ ਤਾਂ ਮੈਡੀਕਲ ਚੈੱਕਅਪ ਹੁੰਦੇ ਨੇ, ਪਰ ਟ੍ਰੇਨਿੰਗ ਕਰਦਿਆਂ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ heartattack ਆਇਆ ਤੇ heartattack ਕਾਰਨ ਇਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਜਿੱਥੇ ਰਾਜਵੀਰ ਸਿੰਘ ਜਾਣ ਦਾ ਪਰਿਵਾਰ ਨੂੰ ਘਾਟਾ ਪਿਆ, ਤਾਂ ਮੈਂ ਸਮਝਦਾ ਇਹ ਪੂਰੇ ਦੇਸ਼ ਦਾ ਘਾਟਾ ਹੈ, ਕਿਉਂਕਿ ਇੱਕ ਸੈਨਿਕ ਹੈ ਜੋ ਆਪਣੇ ਦੇਸ਼ ਲਈ ਹਮੇਸ਼ਾ ਤਿਆਰ ਰਹਿੰਦਾ ਹੈ। ਤਾਂ ਇੰਨੀ ਟ੍ਰੇਨਿੰਗ ਕਰਨ ਤੋਂ ਬਾਅਦ 8 ਸਾਲ ਨੌਕਰੀ ਹੋ ਗਈ ਸੀ, ਤਾਂ ਆਪਾਂ ਨੂੰ ਸਾਰਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਤੁਰ ਜਾਣ ਨਾਲ ਘਾਟਾ ਪਿਆ। ਪਰ ਜਿਸ ਤਰ੍ਹਾਂ ਇੱਥੇ ਲੋਕਾਂ ਦਾ ਪਿਆਰ ਹੈ, ਖਾਸ ਕਰਕੇ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਪਿਆਰ ਹੈ, ਜਿਹੜੇ ਸਾਡੇ ਸੈਨਿਕਾਂ ਦੀ ਹਰੇਕ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ।